ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੌਪ ਕਲਾਸ HF ਬੈੜ ਦਿਖਾਉਣੀ ਹੈ, ਸੂਣ ਨੂੰ ਹਾਜ਼ਰ ਆ। ਡਿਟੇਲ ਇਨਫੋਰਮੇਸ਼ਨ ਇਹਦੇ ਬਾਰੇ ਵੀਰ ਤੋਂ ਲੈਣੇ। ਆਓ ਅੱਗੇ ਕਰੀਏ ਗੱਲਬਾਤ। ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਂ ਲਖਵੀਰ ਸਿੰਘ, ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ।
ਮੋਬਾਈਲ ਨੰਬਰ ਜੀ ਆਪਣਾ।
9872372412।
9872372412।
ਹਾਂਜੀ ਹਾਂਜੀ।
ਜਿਹੜੀ ਬੈੜ ਦੇਖ ਰਹੇ ਆ, ਕਿਹੜਾ ਸੂਆ ਸੂ ਰਹੀ ਹੈ ਜੀ?
ਇਹ ਪਹਿਲਾ ਸੂਆ, ਚਾਰ ਦੰਦ ਆ ਜੀ ਮੂੰਹੋਂ ਜੀ।
ਚਾਰ ਦੰਦ, ਪਹਿਲਾ ਸੂਆ।
ਹਾਂਜੀ ਹਾਂਜੀ।
ਤੇ ਲੇਵਾ ਬਾਕਮਾਲ ਦੂਜੇ ਸੂਏ ਵਾਲੇ ਲਈ ਫਿਰਦੇ ਜਮਾ, ਹਨਾ?
ਹਾਂਜੀ ਹਾਂਜੀ ਹਾਂ।
ਅੱਜ ਦਿਨ ਕਿੰਨੇ ਕੁ ਪਏ ਆ ਸੂਣ ਚ ਇਹਦੇ?
ਦਿਨ ਇਹਦੇ 28 ਤਰੀਕ ਨੂੰ ਪੂਰੇ ਆ ਜੀ।
ਅੱਛਾ, ਲਗਭਗ ਅੱਜ ਹਫਤਾ ਬਾਕੀ ਆ।
ਹਾਂਜੀ ਹਾਂ, ਤੇ ਬਾਕੀ 2-4 ਦਿਨ ਉੱਪਰ ਵੀ ਲੈ ਜੂ, ਕਿਉਂਕਿ ਉੱਪਰੋਂ ਇਹ ਟੁੱਟੀ ਨਹੀਂ ਬੈੜ।
ਠੀਕ ਹੈ। ਸੀਮਨ ਵਗੈਰਾ ਪਤਾ ਕਿ ਨਹੀਂ ਪਤਾ?
ਸੀਮਨ ਇਹ ਆਪ ਜੀ HF ਦੇ ਜਰਸੀ ਦਾ ਲੱਗਿਆ ਵਾ।
ਅੱਛਾ, HF ਦੇ ਜਰਸੀ ਦਾ।
ਜਰਸੀ ਦੇ ਪੇਟੋਂ ਇਹ ਹੋਈ ਵੀ ਆਪ।
ਠੀਕ ਹੈ, ਤਾਂ ਜੇ ਥੋੜਾ ਮੇਲ ਜਿਹਾ ਹੈਗਾ, ਹਨਾ?
ਹਾਂ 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 ਹਾਂ, ਜਾਣੀ ਗਰਮੀਆਂ ਦਾ ਤੋਹਫਾ ਹੈਗਾ।
ਕਹਿੰਦੇ ਬਾ ਮੰਨ ਕੇ ਚੱਲੇ ਵੀ ਨਾਲੇ ਤਾਂ ਦੁੱਧ ਦਊਗੀ ਤੇ ਨਾਲੇ ਥੋੜੀ ਜਿਹੀ ਆਪਾਂ ਨੂੰ ਫੈਟ ਮਿਲ ਜੂ।
ਹਾਂ।
ਵੀ ਘਰੇ ਜਿਹੜੇ ਵੀਰ ਨੇ ਦੁੱਧ ਪੀਣਾ ਹੈਗਾ, ਉਹਨਾਂ ਲਈ ਜਮਾਂ ਨਜ਼ਾਰੇਦਾਰ ਚੀਜ਼ ਆ, ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਯਾਰ ਠੰਡੀ ਸੀਲ ਦੇਖੋ। ਤੇ ਗੱਲ ਕਰੀਏ ਆਪਾਂ ਦੁੱਧ ਦੀ, ਕਿੰਨਾ ਮੰਨ ਕੇ ਚੱਲੇ ਬੰਦਾ?
ਹਾਂਜੀ। ਦੁੱਧ 26-27 ਕਿਲੋ ਖੁੱਲਾ ਜਿਹਾ ਪਾ ਦੂ ਜੀ, ਜੇ ਵੱਧ ਵਧੀਆ ਸੇਵਾ ਹੋਊਗੀ ਤਾਂ 30 ਕਿਲੋ ਵੀ ਪਾ ਦੂ, ਬਾਕੀ ਤੁਸੀਂ ਆ ਦੇਖ ਲਓ ਸੇਵਾ।
ਬਾਕੀ ਯਾਰ ਆਹ ਦੇਖੋ ਲੇਵਾ ਵਗੈਰਾ ਯਾਰ, ਹਨਾ? ਸੋ ਜਿਹੜੇ ਵੀਰ ਕਹਿੰਦੇ ਕਿ ਗਾਂ ਲੈਣੀ ਹੈ ਅਸੀਂ ਦੁੱਧ ਪੀਣ ਵਾਸਤੇ ਘਰੇ, ਆਹ ਤਾਂ ਜਮਾਂ ਯਾਰ ਨਜ਼ਾਰੇਦਾਰ ਵਾਲੀ ਚੀਜ਼ ਆ।
ਹਾਂਜੀ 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 ਹਾਂ।
ਤੇ ਹੁਣ ਜਿਹੜਾ ਸੀਮਨ ਲੱਗਿਆ ਪਤਾ?
ਨਹੀਂ, ਉਹਦਾ ਨਹੀਂ ਪਤਾ, ਐਵੇਂ ਆਪਾਂ ਯਾਰ ਕਾਹਨੂੰ ਝੂਠ ਬੋਲਣਾ ਗਾ।
ਜਾਇਜ਼ ਗੱਲ ਆ, ਹਨਾ? ਤੇ ਮੁੱਲ ਕੀ ਰੱਖਿਆ ਵੇਚਣ ਵਾਲਾ?
ਮੁੱਲ ਬਸ 1,22,000 ਰੁਪਏ ਜੀ।
ਮਾਨਤਾਨ।
ਹਾਂ, ਮਾਣ ਤਾਣ ਕਰਦੇ ਹਾਂ।
ਪਰ ਇੱਕ ਗੱਲ ਆ, ਇਹ ਜੀ ਵਹਿੜ ਤਿਆਰ ਕਰ ਲੈ ਕੇ 1.5 ਲੱਖ ਖਾਂਦੀ ਹੈ ਜਮਾ, ਹਨਾ?
ਹਾਂਜੀ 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 ਹਾਂ।
ਤੇ ਬਾਕੀ ਥਣ ਤੁਹਾਨੂੰ ਬੜਾ ਭੈੜਾ ਯਾਰ ਦੇਖ ਸਕਦੇ ਹੋ, ਹਨਾ?
ਹਾਂਜੀ ਹਾਂਜੀ।
ਧੋਰੀ ਬਾਹਰ ਨੂੰ ਲੇਵਾ ਵਗੈਰਾ ਦੇਖ ਸਕਦੇ ਹੋ। ਤੇ ਬਾਕੀ ਕੱਦ ਕਾਠ ਯਾਰ ਬੈੜ ਦਾ ਨਜ਼ਾਰੇਦਾਰ ਆ ਜਮਾ। ਤੇ ਵੀਰਗਾ ਜਿੱਥੋਂ ਲੈ ਕੇ ਆਏ ਆ, ਖੁੱਲੀ ਛੱਡ ਕੇ ਵੀਰਾਂ ਦੀ ਪਾਲੀ ਵੀ ਸੀ ਤੇ ਜਵਾਨੀ ਉੜਦੀ ਹੈ ਜਮਾ, ਕਿਉਂਕਿ ਨਵਾਂ ਹਾਣਾ ਵੱਛੀ। ਲੇਵਾ ਲੂਵਾ ਦੇਖੋ, ਕਿਆ ਬਾਤ ਆ, ਕੱਚੇ ਥਾਂ ਤੇ ਤਾਂ ਮਸਤ ਦੀ ਹੈ ਜਮਾ। ਜਿਹੜੇ ਵੀ ਕਹਿੰਦੇ ਢਿੱਲੋਂ ਅਸੀਂ ਬੈੜ ਲੈਣੀ ਆ, ਦੁੱਧ ਵਾਲੀ ਹੋਵੇ ਤੇ ਨਾਲ ਫੈਟ ਹੋਵੇ ਯਾਰ, ਆਹ ਤਾਂ ਜਮਾ ਨਜ਼ਾਰੇਦਾਰ ਆ ਜਮਾ। ਦੇਖੋ ਯਾਰ ਕਿਆ ਬਾਤ ਆ, ਜਮਾ ਨਜ਼ਾਰੇਦਾਰ, ਖੁੱਲੀ ਸਾਡੀ ਮਸਤ ਦੀ ਹੈ ਜਮਾ। ਤੇ ਕੋਈ ਵੀਰ ਛੋਟੀ ਨਾ ਮੰਨੇ, ਕੋਈ ਲਿੱਸੀ ਨਾ ਮੰਨੇ, ਤੇ ਜਿਵੇਂ ਵੱਛੀਆਂ ਛੋਟੀਆਂ ਛੱਡ ਕੇ ਪਾਲੀਆਂ ਹੁੰਦੀਆਂ ਨਾ, ਉਹ ਸਿਸਟਮ ਹੈ ਇਹਦਾ। ਬੈੜ ਤੋਰਾ ਤਾਰਾ ਚੈੱਕ ਕਰੋ ਯਾਰ, ਕਿਆ ਬਾਤਾਂ, ਜਮਾ ਨਜ਼ਾਰੇਦਾਰ। 1,20,000 ਕੀਮਤ ਆ, ਮਾਣ ਤਾਣ ਵਿੱਚ ਵੀਰ ਇਹਦਾ ਕਰ ਦੂਗਾ ਜਦੋਂ ਆਉਂਗੇ ਤੁਸੀਂ। ਯਾਰ ਲੇਵਾ ਬਾਕਮਾਲ, ਫਿੱਟ ਫਾਟ ਲੇਵਾ ਜਮਾ। ਪਿੰਡ ਮਾਛੀਕੇ, ਮੋਗੇ ਜ਼ਿਲ੍ਹੇ ਦਾ ਪਿੰਡ ਆ। ਕਿਸੇ ਵੀ ਵੀਰ ਦੇ ਵੱਛੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।